ਜੀ ਸਤਿ ਸ਼੍ਰੀ ਅਕਾਲ ਜੀ, Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਲੈ ਕੇ ਆਏ ਹਾਂ ਜੀ ਲੱਡੂ ਦਾ ਇੱਕ ਸੌਖਾ ਜਿਹਾ ਉਪਾਅ ਜੋ ਤੁਹਾਨੂੰ ਕਰਜ਼ੇ ਤੋਂ ਪੂਰੀ ਨਿਜਾਤ ਦਵਾ ਦੂਗਾ ਜੀ। ਤੇ ਵੇਖੋ, ਇਹ ਡੇਲੀ ਕਰਨਾ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਉਪਾਅ ਹੈ, ਵੀ ਕਿੰਨਾ ਵੀ ਤੁਸੀਂ ਕਰਜ਼ਾ ਦੇਣਾ, ਤੁਹਾਨੂੰ ਕਰਜ਼ੇ ਤੋਂ 100% ਨਿਜਾਤ ਦਵਾਊਗਾ। ਬਿਲਕੁਲ ਇਹ ਸੱਚੀ ਘਟਨਾ ਜੀ। ਤੇ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਈ ਵਾਰ ਕੀ ਹੁੰਦਾ, ਕੋਈ ਆਪਣੇ ਆਪਣੇ ਉੱਤੇ ਕੋਈ ਇਹੋ ਜਿਹਾ ਇਲਜ਼ਾਮ ਲੱਗ ਜਾਂਦਾ, ਆਪਾਂ ਸੱਚੇ ਹੁੰਦੇ ਹਾਂ ਪਰ ਝੂਠਾ ਇਲਜ਼ਾਮ ਲੱਗ ਜਾਂਦਾ ਆਪਣੇ ਉੱਤੇ, ਤੇ ਉਹ ਤੋਂ ਬਚਣ ਦਾ ਕੀ ਉਪਾਅ ਹੈਗੇ ਵੀ ਜਿਹੜੀ ਆਪਾਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ, ਕੋਈ ਆਪਣੇ ਤੇ ਬੇਇੱਜ਼ਤੀ ਦਾ ਇਲਜ਼ਾਮ ਲੱਗ ਜਾਂਦਾ ਹੈ ਨਾ, ਵੀ ਆਪਾਂ ਕੋਈ ਉਹ ਕੰਮ ਕੀਤਾ ਨਹੀਂ ਹੁੰਦਾ, ਪਰ ਕੋਈ ਚੋਰੀ ਦਾ, ਕੋਈ ਕਿਸੇ ਦਾ ਵੀ, ਪਰ ਆਪਾਂ ਉਹਦੇ ਵਿੱਚੋਂ ਨਿਕਲਣਾ ਚਾਹੁੰਦੇ ਹਾਂ, ਨਿਜਾਤ ਪਾਉਣਾ ਚਾਹੁੰਦੇ ਹਾਂ, ਆਪਣੇ ਆਪ ਨੂੰ ਸੱਚਾ ਰੱਖਣਾ ਚਾਹੁੰਦੇ ਹਾਂ, ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਆਪਾਂ ਇਹ ਉਪਾਅ ਤੁਹਾਨੂੰ ਦੋ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਚਲੋ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਛੋਟੇ ਛੋਟੇ ਉਪਾਅ, ਵੀਡੀਓ ਜ਼ਿਆਦਾ ਲੰਬੀ ਨਹੀਂ, ਛੋਟੀ ਵੀਡੀਓ ਹੀ ਹੋਊਗੀ। ਤੇ ਚਲੋ ਜੀ, ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਇੱਕ ਆਪ ਥੋੜੀ ਸਟੋਰੀ ਬਣਾ ਕੇ ਦੱਸਾਂਗੇ, ਸਟੋਰੀ ਸੁਣਾ ਕੇ ਦੱਸਦੇ ਹਾਂ ਵੀ ਕਿਹਦੇ ਨਾਲ ਕਿਵੇਂ ਹੋਇਆ, ਉਹਦੇ ਬਾਰੇ ਫਿਰ ਤੁਹਾਨੂੰ ਉਪਾਅ ਬਾਰੇ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ। ਇਹ ਕੋਈ ਆਦਮੀ ਸੀ, ਉਹ ਇੰਨਾ ਕਰਜ਼ਦਾਰ ਸੀ, ਬਹੁਤ ਜ਼ਿਆਦਾ ਕਰਜ਼ਾ ਦੇਣਾ ਸੀ, ਕਿਉਂਕਿ ਦੋ ਤਿੰਨ ਬੇਟੀਆਂ ਸੀ। ਬੇਟੀਆਂ ਦੀ ਸ਼ਾਦੀ ਤੋਂ ਬਾਅਦ ਉਹ ਸਿਰ ਕਰਜ਼ਾ ਹੋ ਗਿਆ, ਕਿਉਂਕਿ ਦਾਜ ਅੱਜ ਦਾ ਸਮਾਜ ਤੁਸੀਂ ਦੇਖਿਆ ਹੀ ਹੋਊਗਾ, ਇਹੋ ਜਿਹਾ ਦਾਜ ਹੈ ਤਾਂ ਧੀ ਚੰਗੀ ਲੱਗਦੀ ਹੈ, ਦਾਜ ਤੋਂ ਬਿਨਾਂ ਧੀਆਂ ਨੂੰ ਕੋਈ ਸਵੀਕਾਰ ਨਹੀਂ ਕਰਦਾ, ਠੀਕ ਹੈ ਨਾ। ਵੈਸੇ ਅੱਜ ਦਾ ਸਮਾਂ ਥੋੜ੍ਹਾ ਜਿਹਾ ਬਦਲ ਗਿਆ, ਪਰ ਅੱਜ ਤੋਂ 5-10 ਸਾਲ ਪਹਿਲਾਂ ਜਾਈਏ ਤੇ ਦਹੇਜ ਦਾ ਬਹੁਤ ਸੀ ਵੀ ਦਹੇਜ ਹੀ ਜ਼ਰੂਰੀ ਹੈ, ਲੜਕੀ ਉਨੀ ਨਹੀਂ, ਧੀ ਜ਼ਰੂਰੀ ਨਹੀਂ ਸੀ। ਚਲੋ, ਬਹੁਤ ਵਿਚਾਰੇ ਨੇ ਦਾਜ ਦੇ ਕੇ ਆਪਣੀਆਂ ਧੀਆਂ ਵਿਆਹੀਆਂ ਤੇ ਘਰਾਂ ਲਾਈਆਂ, ਪਰ ਉਹ ਧੀਆਂ ਨੂੰ ਵਿਆਹੁੰਦੇ, ਧੀਆਂ ਵਿਆਹੁੰਦੇ ਵਿਆਹੁੰਦੇ ਉਹ ਇੰਨਾ ਕਰਜ਼ਾਈ ਹੋ ਗਿਆ ਕਿ ਉਹ ਕਰਜ਼ੇ ਦੇ ਵਿੱਚੋਂ ਨਿਕਲਣ ਲਈ ਕੋਈ ਰਸਤਾ ਨਾ ਲੱਭਿਆ। ਬਹੁਤ ਪਰੇਸ਼ਾਨ ਰਹਿਣ ਲੱਗ ਗਿਆ, ਪਰ ਆਪਣੀ ਮਿਹਨਤ ਮਜ਼ਦੂਰੀ ਵਿਚਾਰਾ ਉਸੇ ਤਰ੍ਹਾਂ ਹੀ ਕਰਦਾ ਰਿਹਾ, ਕਿਉਂਕਿ ਮਿਹਨਤ ਤੋਂ ਬਿਨਾਂ ਉਹਨੂੰ ਪਤਾ ਸੀ ਇਹ ਸੰਭਵ ਨਹੀਂ। ਇੱਕ ਦਿਨ ਬਸ ਆਪਦੀ ਮਜਬੂਰੀ ਦੇ ਵਿੱਚ ਬੜਾ ਉਦਾਸ ਬੈਠਾ, ਕੋਈ ਉੱਥੋਂ ਦੀ ਸਾਧੂ ਸੰਤ ਕੋਈ ਲੰਘੇ, ਉਹ ਕਹਿੰਦੇ, ਭਗਤਾ ਵੀ ਕੀ ਗੱਲ ਹੈ, ਤੂੰ ਕਿਉਂ ਉਦਾਸ ਬੈਠਾ ਹੈ, ਤੇ ਤੇਰੇ ਕੋਲ ਪਾਣੀ ਹੈ ਤਾਂ ਸਾਨੂੰ ਪਾਣੀ ਘੁੱਟ ਪਿਆ ਦੇ। ਚਲੋ ਜੀ, ਉਹ ਕੰਮ ਕਰਦਾ ਸੀ ਖੇਤ 'ਚੋਂ, ਇੱਕ ਸਾਈਡ ਤੇ ਬੈਠਾ ਸੀ ਵਿਚਾਰਾ ਸੜਕ ਦੇ ਕੰਢੇ ਕਿਸੇ ਠੰਡੇ ਦਰਖਤ ਥੱਲੇ। ਉਹਨੇ ਆਪਦੇ ਕੋਲੋਂ ਪਾਣੀ ਪਿਆਇਆ ਜੀ। ਪਾਣੀ ਪਿਆ ਕੇ ਤੇ ਉਹ ਆਰਾਮ ਕਰਨ ਲਈ ਉਹ ਸਾਧੂ ਵੀ ਉਹਦੇ ਕੋਲ ਬੈਠ ਗਿਆ। ਉਹ ਕਹਿੰਦਾ, ਮੈਂ ਕੀ ਕਰਾਂ ਵੀ ਇੰਨਾ ਕਰਜ਼ਦਾਰ, ਇੰਨੀ ਮਿਹਨਤ ਹੱਡ ਤੋੜਵੀਂ ਮੈਂ ਮਿਹਨਤ ਕਰਦਾ ਹਾਂ, ਤੇ ਪਰ ਕਰਜ਼ਾ ਸਿਰੋਂ ਉਤਰਦਾ ਨਹੀਂ, ਕਿਉਂਕਿ ਧੀਆਂ ਦੇ ਵਿਆਹ ਕਰੇ, ਉਹਨਾਂ ਤੇ ਕਰਜ਼ਾ ਚੜ੍ਹ ਗਿਆ, ਪਰ ਹੁਣ ਮੈਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ, ਕਰਜ਼ਾ ਲਹਿ ਵੀ ਜਾਵੇ ਪਰ ਜਿਹੜੀ ਇਹ ਮੈਨੂੰ ਮਾਨਸਿਕ ਤੰਗੀ ਇਹ ਮੈਨੂੰ ਟਿਕਣ ਨਹੀਂ ਦਿੰਦੀ। ਉਹ ਕਹਿੰਦਾ ਵੀ ਕੋਈ ਨਹੀਂ, ਕਰਜ਼ਾ ਤੈਨੂੰ ਲਹਿ ਜੂਗਾ, ਤੇਰੀ ਥੋੜ੍ਹੀ ਮਾਨਸਿਕ ਸ਼ਾਂਤੀ ਵਾਸਤੇ ਮੈਂ ਤੈਨੂੰ ਦੱਸਦਾ, ਕਰਜ਼ਾ ਵੀ ਤੇਰਾ ਬਹੁਤ ਜਲਦੀ ਲਹਿ ਜੂਗਾ। ਤੂੰ ਇੱਕ ਲੱਡੂ ਲਿਆ ਕਰ, ਹਰ ਰੋਜ਼ ਇੱਕ ਲੱਡੂ ਇੱਕ ਵੱਡੇ ਦਰਖਤ ਥੱਲੇ ਰੱਖਿਆ ਕਰ, ਦਰਖਤ ਕੋਈ ਵੀ ਹੋਵੇ ਪਰ ਵੱਡਾ ਦਰਖਤ ਹੋਵੇ ਪੁਰਾਣਾ, ਉਹਦੇ ਥੱਲੇ ਰੱਖਿਆ ਕਰ।
ਕਿਉਂਕਿ ਜਿਹੜੇ ਵੱਡੇ ਤੇ ਪੁਰਾਣੇ ਦਰਖਤ ਹੁੰਦੇ ਉਹਨਾਂ ਉੱਤੇ ਨਾ ਜੀਵ ਜੰਤੂ ਕੀੜੇ ਮਕੌੜੇ ਜ਼ਿਆਦਾ ਰਹਿੰਦੇ ਹੁੰਦੇ ਆ, ਕੀੜੀਆਂ ਮਕੂੜੀਆਂ, ਟਿੱਡੀਆਂ, ਮੱਕੜੀਆਂ, ਕੋਈ ਇਸ ਤਰ੍ਹਾਂ ਦੇ ਕਾਫੀ ਸਾਰੇ ਜੀਵ ਜੰਤੂ ਉਹਦੇ ਉੱਤੇ ਨਾ ਕੀੜੇ ਮਕੌੜੇ ਬਹੁਤ ਰਹਿੰਦੇ ਹੁੰਦੇ ਆ ਪੁਰਾਣੇ ਵੱਡੇ ਦਰਖਤ 'ਤੇ। ਨਿਊ ਦਰਖਤਾਂ 'ਤੇ ਨਹੀਂ ਰਹਿੰਦੇ ਉਹ ਇੰਨੇ, ਉੱਥੇ ਉਹਨਾਂ ਦੇ ਘਰ ਬਣੇ ਹੁੰਦੇ ਵੀ ਉੱਥੇ ਤੂੰ ਹਰ ਰੋਜ਼ ਇੱਕ ਲੱਡੂ ਰੱਖਣਾ ਹੈ। ਉਹ ਕਹਿੰਦਾ ਵੀ ਕਿੰਨਾ ਚਿਰ? ਉਹ ਕਹਿੰਦਾ ਵੀ ਤੈਨੂੰ ਬਸ ਜਿੰਨਾ ਚਿਰ ਤੂੰ ਸਕੂਨ ਚਾਹੁੰਦਾ, ਸ਼ਾਂਤੀ 'ਚ ਰੱਖਦਾ ਜਾਈਂ, ਤੈਨੂੰ ਪਤਾ ਨਹੀਂ ਲੱਗਣਾ ਤੇਰੇ ਸਿਰ ਤੋਂ ਕਦੋਂ ਕਰਜ਼ੇ ਦੀ ਪੰਡ ਉਤਰ ਗਈ। ਉਹਦਾ ਵੀ ਇਹ ਤਾਂ ਸੌਖਾ ਜਿਹਾ ਕੰਮ ਆ ਵੀ ਇਹ ਮੈਂ ਕੋਈ ਨਹੀਂ, ਮੈਂ ਲੈ ਆਇਆ ਕਰੂੰ, ਤੁਰਿਆ ਆਉਂਦਾ। ਚਲੋ ਜੀ, ਉਹਦੇ ਖੇਤ ਦੇ ਕੰਢੇ 'ਤੇ ਇੱਕ ਬਹੁਤ ਪੁਰਾਣਾ ਦਰਖਤ ਸੀਗਾ ਪਿੱਪਲ ਦਾ, ਤੇ ਉਹ ਉੱਥੇ ਹਰ ਰੋਜ਼ ਜਦੋਂ ਖੇਤ ਆਪਦੇ ਆਇਆ ਕਰੇ, ਦੁਕਾਨ ਤੋਂ ਲੱਡੂ ਖਰੀਦਿਆ ਕਰੇ, ਜੇਬ 'ਚ ਪਾ ਲਿਆ ਕਰੇ, ਖੇਤ ਲਿਆ ਗਿਆ, ਰੋਜ਼ ਉਹ ਲੱਡੂ ਰੱਖਣਾ ਸ਼ੁਰੂ ਕਰਤਾ। ਦੇਖੋ ਜੀ, ਉਹ ਜਦੋਂ ਲੱਡੂ, ਉਹ ਨਿੱਕੇ ਨਿੱਕੇ ਜੀਵ, ਕੀੜੀਆਂ ਮਕੌੜੇ ਜਿਹੜੇ ਇੰਨੀ ਗਰਮੀ ਦੇ ਵਿੱਚ, ਇੰਨੀ ਠੰਡ ਦੇ ਵਿੱਚ ਇੱਧਰ ਉੱਧਰ ਭੱਜਦੇ ਸੀ ਖਾਣੇ ਲਈ, ਉਹਨਾਂ ਲਈ ਖਾਣੇ ਦਾ ਪੂਰਾ ਪ੍ਰਬੰਧ ਹੋਣ ਲੱਗ ਗਿਆ। ਤੇ ਪਰਮਾਤਮਾ ਇਹਨਾਂ ਚੀਜ਼ਾਂ ਤੋਂ ਬੜਾ ਖੁਸ਼ ਹੁੰਦਾ ਹੈ ਕਿ ਬੜੀ ਸੇਵਾ ਕਰਦਾ ਉਹ। ਪਰਮਾਤਮਾ ਸੋਚ ਰਿਹਾ ਵੀ ਤੂੰ ਇੰਨੀ ਮਿਹਨਤ ਕਰਦਾ, ਤੂੰ ਇੰਨਾ ਕਰਜ਼ਾਈ ਹੁੰਦਾ ਵੀ ਤੂੰ ਇਹਨਾਂ ਦੀ ਸੇਵਾ ਕਰਦਾ ਹੈ। ਇੰਨਾ ਮਿਹਰਬਾਨ ਵੇਖ ਪਰਮਾਤਮਾ ਹੋਇਆ। ਚਲੋ ਜੀ, ਉਹ ਸਰੀਰਕ ਤੌਰ 'ਤੇ ਤੰਦਰੁਸਤ ਹੋਣ ਦੇ ਨਾਲ ਨਾਲ ਮਿਹਨਤ ਨੂੰ ਫਲ ਲੱਗਣ ਲੱਗ ਗਏ, ਬਰਕਤਾਂ ਢੇਰ ਲੱਗਣ ਲੱਗ ਗਏ। ਸਰੀਰਕ ਤੌਰ 'ਤੇ ਇਨਸਾਨ ਜੋ ਤੰਦਰੁਸਤ ਹੁੰਦਾ, ਉਹ ਨੇਕ ਕਮਾਈ ਕਰਦਾ, ਕਮਾਈ ਦੇ ਵਿੱਚ ਬਰਕਤਾਂ ਪਰਮਾਤਮਾ ਆਪਣੇ ਆਪ ਹੀ ਪਾ ਦਿੰਦਾ। ਠੀਕ ਹੈ, ਸਭ ਤੋਂ ਵੱਧ ਆਪਾਂ ਨੂੰ ਜਿਹੜੀ ਚਾਹੀਦੀ ਹੈ ਸਰੀਰਕ ਤੰਦਰੁਸਤੀ ਚਾਹੀਦੀ ਹੈ। ਸਰੀਰਕ ਤੰਦਰੁਸਤੀ ਨਾ, ਪੈਸਾ ਪੂਸਾ ਆਪਣੇ ਲਈ ਕੋਈ ਚੀਜ਼ ਨਹੀਂ, ਕੋਈ ਮਾਇਨੇ ਨਹੀਂ, ਉਹ ਤਾਂ ਆਪਾਂ ਮਿਹਨਤ ਨਾਲ ਕਮਾ ਲਾਂਗੇ, ਪਰ ਸਰੀਰਕ ਦੀ ਤੰਦਰੁਸਤੀ ਨਹੀਂ ਆਪਾਂ ਕਮਾ ਸਕਦੇ, ਕਿਵੇਂ ਕਮਾਈ ਜਾਵੇ। ਠੀਕ ਹੈ ਨਾ? ਇਹਦੇ ਲਈ ਜੀ ਚਲੋ ਪਰਮਾਤਮਾ ਨੇ ਤੰਦਰੁਸਤੀ ਬਖਸ਼ੀ, ਹੌਲੀ ਹੌਲੀ ਸਾਲ 2 ਸਾਲ ਦੇ ਵਿੱਚ ਕਰਜ਼ਾ ਬਿਲਕੁਲ ਉਹਦਾ ਉਤਰ ਗਿਆ, ਕਮਾਈ 'ਚ ਬਰਕਤਾਂ ਦੇ ਆਉਣ ਲੱਗ ਗਈਆਂ, ਉਹਦਾ ਪੇਟ ਭਰਨ ਲੱਗਾ, ਪਰਮਾਤਮਾ ਉਸ 'ਤੇ ਮਿਹਰਬਾਨ ਹੋ ਗਿਆ। ਅੱਜ ਉਹ ਕਹਿੰਦਾ ਵੀ 5-6 ਸਾਲ ਹੋ ਗਏ, ਮੈਂ ਬਹੁਤ ਖੁਸ਼ ਹਾਂ, ਮੇਰੇ ਕੋਲੇ ਹਰ ਇੱਕ ਚੀਜ਼ ਹੈ, ਪੈਸਾ ਵੀ, ਪਰ ਮੈਂ ਉਹ ਲੱਡੂ ਪਾਉਣਾ ਨਹੀਂ ਭੁੱਲਦਾ, ਵੀ ਉਹ ਮੈਂ ਇੱਕ ਜ਼ਿੰਦਗੀ ਦਾ ਹਿੱਸਾ ਹੀ ਬਣਾ ਲਿਆ। ਇਹ ਹੁੰਦੀ ਸ਼ਰਧਾ, ਵਿਸ਼ਵਾਸ। ਉਹ ਕਹਿੰਦਾ ਵੀ ਇੱਕ ਲੱਡੂ ਕਰਕੇ ਮੇਰਾ ਇੰਨਾ ਵੀ ਪਰਮਾਤਮਾ ਨੇ ਬਰਕਤ ਦਾ ਢੇਰ ਲਾਏ, ਤੇ ਹੁਣ ਮੈਂ ਇਹਨਾਂ ਜੀਵ ਜੰਤੂਆਂ ਨੂੰ ਭੁੱਖੇ ਮਾਰਾਂ, ਜੇ ਮੈਂ ਅੱਜ ਰੱਜਣ ਲੱਗ ਗਿਆ ਤੇ ਮੈਂ ਹੁਣ ਇਹਨਾਂ ਨੂੰ ਭੁੱਖੇ ਮਾਰਨਾ ਨਹੀਂ ਛੱਡ ਸਕਦਾ, ਮੈਂ ਇਹਨਾਂ ਨੂੰ ਇਸੇ ਤਰ੍ਹਾਂ ਜਦ ਤੱਕ ਜਿਉਣਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਭੋਜਨ ਦਿੰਦਾ। ਇਹਦੇ ਲਈ ਜੀ ਇਹ ਜਿਹੜੇ ਉਪਾਅ ਹੁੰਦੇ ਆ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਇਹ ਇਸੇ ਕੰਮ ਵਾਸਤੇ ਹੁੰਦੀਆਂ, ਕੋਈ ਇਹ ਆਪਾਂ ਨੂੰ ਨੁਕਸਾਨ ਨਹੀਂ ਕਰਦੀਆਂ। ਤੁਸੀਂ ਜੇ ਤੁਸੀਂ ਲੱਡੂ ਨਹੀਂ ਵੀ ਖਰੀਦ ਸਕਦੇ, ਤੁਹਾਡੇ ਘਰ ਦੇ ਵਿੱਚ ਖੰਡ ਹੁੰਦੀ ਹੈ ਵੀ ਉਹਦੇ ਬਿਨਾਂ ਤਾਂ ਆਪਾਂ ਸਾਰਾ ਦਿਨ ਚਾਹ ਕਰਦੇ ਹਾਂ, ਹੈ ਨਾ, ਖੰਡ ਨੂੰ ਆਪਾਂ ਹਰ ਵਕਤ ਉਹੀ ਲੈ ਜਾਓ ਤੁਸੀਂ ਇੰਨੀ ਕੁ, ਉੱਥੇ ਜਾ ਕੇ ਪਰਮਾਤਮਾ ਦਾ ਨਾਮ ਲੈ ਕੇ ਵੀ ਮਹਾਰਾਜ ਜੋ ਮੇਰੇ ਕੋਲ ਸੀ, ਜਿੰਨਾ ਕੁ ਮੇਰੀ ਸਰਧਾ ਸੀ ਜਾਂ ਜਿੰਨਾ ਕੁ ਮੇਰੀ ਪਹੁੰਚ ਸੀ, ਮੈਂ ਖਰੀਦ ਲੈ ਕੇ ਆਇਆ ਇਹ ਜੀਵ ਜੰਤੂਆਂ ਨੂੰ ਪਾਉਣ ਲਈ, ਇਹ ਕੀੜੇ ਮਕੌੜਿਆਂ ਨੂੰ ਪਾਉਣ ਲਈ, ਜੋ ਇੰਨੀ ਕੁ ਸੇਵਾ ਹੁੰਦੀ ਹੈ ਮੇਰੀ ਮਨਜ਼ੂਰ ਕਰਨਾ।
ਹਨਾ, ਕੋਈ ਗੁੜ ਦੀ ਡਲੀ ਲੈ ਗਏ, ਕੋਈ ਰੋਟੀਆਂ ਦਾ ਬੂਰਾ ਬਣਾ ਕੇ ਲੈ ਗਏ, ਘਰ ਦੇ ਵਿੱਚ ਬਚੀ ਹੋਈ ਰੋਟੀ ਉਹਨੂੰ ਚੂਰ ਕੇ ਉਹਦੇ ਵਿੱਚ ਥੋੜ੍ਹੀ ਸ਼ੱਕਰ ਮਿਲਾ ਲਓ, ਉਹ ਲੈ ਜਾਓ, ਹਨਾ। ਇਸ ਤਰ੍ਹਾਂ ਤੁਸੀਂ ਪਾ ਦਿਓ। ਇਹ ਨਹੀਂ ਆਏਂ ਨਾ ਕਿ ਕਿਹੜਾ ਲੱਡੂ, ਕੌਣ ਕਿਵੇਂ ਲੱਡੂ, ਮੋਤੀਚੂਰ ਦੇ ਲੱਡੂ, ਹਰਾ ਲੱਡੂ, ਲਾਲ ਲੱਡੂ, ਇਹੋ ਜਿਹਾ ਕੁਛ ਨਹੀਂ ਹੁੰਦਾ। ਇੱਕ ਸ਼ਰਧਾ ਹੁੰਦੀ ਹੈ ਇਨਸਾਨ ਦੀ, ਹਨਾ, ਤੇ ਉਹ ਜਿਹੜੇ ਕੀੜੇ ਮਕੌੜੇ ਉਹਨਾਂ ਦਾ ਪੇਟ ਭਰਨ ਲੱਗ ਗਿਆ ਤੇ ਉਹਦੇ ਲਈ ਅੱਜ ਉਹ ਇੱਕ ਲੱਡੂ ਬਹੁਤ ਕੁਛ ਬਣ ਗਿਆ, ਠੀਕ ਹੈ ਨਾ ਜੀ। ਇਹੀ ਹੁੰਦੇ ਆ ਉਪਾਅ, ਹੋਰ ਇਹਦੇ ਵਿੱਚ ਕੁਛ ਨਹੀਂ ਹੁੰਦਾ ਜ਼ਿਆਦਾ। ਤੇ ਬਾਕੀ ਕਰਨ ਕਰਤਾ ਕਰਨ ਹਾਰਨ ਉਹੀ ਆ, ਉਸੇ ਨੇ ਕਰਨਾ ਜੋ ਕੁਛ ਕਰਨਾ, ਪਰਮਾਤਮਾ ਨੇ ਕਰਨਾ। ਤੇ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਹੁਣ ਆਪਾਂ ਕਿਸੇ ਵੀ ਮੁਸੀਬਤ 'ਚ ਫਸ ਗਏ, ਹਨਾ, ਬੇਇੱਜ਼ਤੀ 'ਚ ਫਸ ਗਏ ਆਪਣੀ, ਵੀ ਬੜਾ ਆਪਾਂ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕਰ ਰਹੇ ਹਾਂ ਵੀ ਉਹਦੇ ਵਿੱਚੋਂ ਨਿਕਲ ਨਹੀਂ ਸਕਦੇ, ਮਨ ਦੇ ਵਿੱਚ ਹੀ ਆਪਾਂ ਕਲਪਨਾ ਕਰੀ ਜਾਂਦੇ ਹਾਂ ਉਹਨੂੰ ਕਿਵੇਂ ਨਿਕਲਿਆ ਜਾਵੇ। ਕਿ ਪਹਿਲੀ ਤਾਂ ਗੱਲ ਹੈ ਜੀ, ਕਿਸੇ ਦੇ ਕੰਮ ਦੇ ਵਿੱਚ ਆਪਾਂ ਟੰਗ ਨਾ ਲਾਓ, ਕਿਉਂਕਿ ਕਈ ਇਨਸਾਨ ਇੰਨੇ ਇਮੋਸ਼ਨਲ ਹੁੰਦੇ ਆ ਨਾ, ਉਹ ਦੂਜੇ ਦੀਆਂ ਮੁਸੀਬਤਾਂ ਵੀ ਆਪਦੇ ਉੱਪਰ ਲੈ ਲੈਂਦੇ ਆ, ਦੂਜੇ ਨੂੰ ਠੀਕ ਕਰਦੇ ਕਰਦੇ ਖੁਦ ਹੀ ਆਪਦੇ ਪੈਰੀਂ ਕੁਹਾੜਾ ਮਾਰ ਲੈਂਦੇ ਆ, ਹਨਾ। ਇਹਦੇ ਲਈ ਜੀ ਸਿਆਣੇ ਕਹਿੰਦੇ ਸਿਰਫ ਆਪਦੇ ਕੰਮ ਨਾਲ ਮਤਲਬ ਰੱਖੀਏ, ਤਾਂ ਆਪਾਂ ਅੱਜ ਦਾ ਸਮਾਂ ਇਹੋ ਜਿਹਾ, ਸਿਰਫ ਆਪਦੇ ਕੰਮ ਨਾਲ ਮਤਲਬ ਰੱਖੀਏ, ਦੂਜਿਆਂ ਦੇ ਵਿੱਚ ਨਾ, ਬਿਨਾਂ ਬੁਲਾਏ ਕਿਸੇ ਦੇ ਵਿੱਚ ਨਹੀਂ ਅੜਨਾ ਚਾਹੀਦਾ। ਕੋਈ ਇਸ ਤਰ੍ਹਾਂ ਦੀ ਕੋਈ ਮੁਸੀਬਤ ਤੁਹਾਡੇ ਪੈ ਗਈ, ਕੋਈ ਘਰ ਦੇ ਵਿੱਚ ਕੋਈ ਚੀਜ਼ ਚੱਕੀ ਗਈ, ਤੁਹਾਡੇ ਸਿਰ ਲੱਗ ਗਈ, ਕੋਈ ਇਸ ਤਰ੍ਹਾਂ ਨਾ ਜੋ ਤੁਹਾਨੂੰ ਬੜਾ ਪਰੇਸ਼ਾਨ ਕਰਦੀ, ਤੁਸੀਂ ਉਸ ਮੁਸੀਬਤ ਚੋਂ ਲੰਘਣਾ ਚਾਹੁੰਦੇ, ਲੰਘਣ ਦੀ ਕੋਸ਼ਿਸ਼ ਕਰਦੇ ਹੋ, ਪਰ ਉਹ ਤੁਹਾਡੇ ਉੱਤੇ ਜਿਹੜਾ ਲੱਗਿਆ ਹੋਇਆ ਦਾਗ ਉਤਰ ਨਹੀਂ ਰਿਹਾ, ਪਰ ਤੁਸੀਂ ਬਿਲਕੁਲ ਸੱਚੇ ਹੋ। ਉੱਥੇ ਤੁਸੀਂ ਕੀ ਕਰਨਾ ਜੀ, ਤੁਸੀਂ ਕੱਚਾ ਧਾਗਾ ਲੈਣਾ, ਸੂਤ, ਕੱਚਾ ਸੂਤ ਹੁੰਦਾ ਸੀ ਨਾ ਆਪਣੇ, ਜਿਹਨੂੰ ਰੰਗ ਚੜ੍ਹੇ ਉਹ ਸੂਤ ਲੈਣਾ, ਕੱਚਾ ਧਾਗਾ, ਉਸ ਤਰ੍ਹਾਂ ਦਾ ਸੂਤ ਲਿਆਓ ਜਿਹਨੂੰ ਰੰਗ ਚੜ੍ਹ ਜਾਏ, ਉਹ ਸੂਤ ਧਾਗਾ ਲੈਣਾ। ਧਾਗਾ ਐਡਾ ਵੱਡਾ ਤੁਸੀਂ ਲੈਣਾ ਕਿ ਤੁਸੀਂ ਪਿੱਪਲ ਦੇ ਦਰਖਤ ਦੇ ਪਾਸੇ ਤੁਸੀਂ 8 ਪਰਕਰਮਾ ਕਰ ਸਕੋ, ਉਹਦੇ ਵੀ 8 ਵਾਰ ਉਹਨੂੰ ਲਪੇਟ ਸਕੋ। ਉਹ ਹੁਣ ਤੁਸੀਂ ਉਸ ਹਿਸਾਬ ਲੈਣਾ, ਉਹਨੂੰ ਲਿਆ ਕੇ ਜੀ ਉਹਨੂੰ ਤੁਸੀਂ ਕੌਲੀ ਦੇ ਵਿੱਚ ਕੱਚਾ ਦੁੱਧ ਪਾ ਲੈਣਾ, ਥੋੜ੍ਹੀ ਜਿਹੀ ਤੁਸੀਂ ਹਲਦੀ ਪਾ ਦੇਣੀ, ਦੁੱਧ ਦੇ ਵਿੱਚ ਹਲਦੀ ਪਾ ਕੇ ਨਾ ਤੇ ਉਹਨੂੰ ਉਹਦੇ ਵਿੱਚ ਡੁਬੋ ਕੇ ਉਹਨੂੰ ਉਹ ਕਰ ਲਿਓ, ਰੰਗ ਦੇ ਲਿਓ, ਪੀਲਾ ਰੰਗ ਦੇ ਲਿਓ ਕੱਚੇ ਧਾਗੇ ਨੂੰ। 8 ਵੀਰਵਾਰ ਤੁਸੀਂ ਜੀ ਪਿੱਪਲ ਦੇ ਪਾਸੇ 8 ਪਰਕਰਮਾ ਕਰਨੀਆਂ, 8 ਵੀਰਵਾਰ ਲਗਾਤਾਰ ਇਹ ਕੰਮ ਕਰਨਾ, 8 ਪਰਕਰਮਾ ਕਰਨੀਆਂ, ਧਾਗਾ ਤੋੜਨਾ ਨਹੀਂ, ਬਸ ਧਾਗਾ 8 ਪਰਕਰਮਾ ਕਰਕੇ ਜਿਹੜਾ ਧਾਗਾ ਵੱਧਦਾ ਉੱਥੇ ਛੱਡ ਕੇ ਆ ਜਾਣਾ, ਉਹਨੂੰ ਕੋਈ ਗੰਢ ਨਹੀਂ ਦੇਣੀ। ਤੇ ਤੁਸੀਂ ਇਹ 8 ਵੀਰਵਾਰ ਕਰਦੇ ਕਰਦੇ ਤੁਹਾਡੇ ਸਿਰ ਤੇ ਜੋ ਵੀ ਲੱਗਿਆ ਦਾਗ ਆ ਬੇਇੱਜ਼ਤੀ ਦਾ, ਉਹ ਖਤਮ ਹੋ ਜਾਊਗਾ। ਜੇ ਕੋਈ ਕਿਸੇ ਨੇ ਕੋਈ ਨਜਾਇਜ਼ ਤੁਹਾਡੇ ਤੇ ਉੱਤੇ ਕੋਈ ਦਾਗ ਲਾਤਾ ਨਾ, ਧੱਬਾ ਲੱਗ ਗਿਆ ਤੁਹਾਡੇ ਉੱਤੇ, ਉਹ ਖਤਮ ਹੋ ਜਾਊਗਾ। ਜੋ ਬੇਇੱਜ਼ਤੀ ਤੁਹਾਡੀ ਹੋਈ ਆ ਉਹਦੇ ਵਿੱਚ ਤੁਸੀਂ ਸੱਚੇ ਤੇ ਸਹੀ ਪਤਾ ਲੱਗ ਜਾਊਗਾ ਤੁਸੀਂ ਸੱਚੇ ਹੋ, ਤੁਹਾਡੇ ਤੋਂ ਮੈਲ ਉਤਰ ਜੂਗੀ।
ਪਰ ਤੁਸੀਂ ਸੱਚੇ ਹੋਵੋਗੇ ਫੇਰ ਹੀ ਹੈ, ਹਨਾ। ਤੇ ਬਾਕੀ ਆਪਾਂ ਇਹ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਦੇ ਕੰਮ ਨਾਲ ਮਤਲਬ ਰੱਖੀਏ। ਅੱਜ ਕੱਲ੍ਹ ਦੂਜੇ ਸਿਰ ਤਾਂ ਅਗਲਾ ਦੂਸ਼ਣ ਉਹਦੀ ਲਾ ਦਿੰਦਾ, ਨਹੀਂ ਤਾਂ ਆਪਾਂ ਨੂੰ ਆਪਦਾ ਨਹੀਂ ਪਤਾ ਹੁੰਦਾ। ਪਰ ਅੱਜ ਸਮਾਂ ਹੀ ਇਹੋ ਜਿਹਾ ਵੀ ਆਪਣੇ ਕੋਲ ਆਪਦੇ ਕੰਮਾਂ ਲਈ ਟਾਈਮ ਮਸਾਂ ਹੁੰਦਾ, ਆਪਾਂ ਕਿਸੇ ਲਈ ਕੋਈ ਟਾਈਮ ਕੱਢ ਨਹੀਂ ਸਕਦੇਗੇ। ਇਹਦੇ ਲਈ ਸਿਰਫ ਆਪਦੇ ਕੰਮ ਨਾਲ ਮਤਲਬ ਰੱਖੋ, ਬਿਨਾਂ ਫਜ਼ੂਲ ਤੋਂ ਕਿਸੇ ਦੇ ਦੁੱਖ ਤਕਲੀਫਾਂ ਆਪਦੇ ਉੱਤੇ ਨਾ ਲਓ ਜੀ। ਆਪਦੇ ਪਰਿਵਾਰ ਲਈ, ਆਪਾਂ ਆਪਦੇ ਲਈ ਕਰ ਸਕੀਏ ਫੇਰ ਹੀ। ਪਹਿਲਾਂ ਆਪਾਂ ਆਪਦਾ ਘਰ ਦੇਖੀਏ, ਫਿਰ ਆਪਾਂ ਦੂਜਿਆਂ ਦੇ ਘਰਾਂ ਨੂੰ ਸੁਧਾਰੀਏ, ਹੈ ਨਾ। ਪਹਿਲਾਂ ਆਪਾਂ ਆਪਦਾ ਘਰ ਸੁਧਾਰੀਏ, ਫਿਰ ਆਪਾਂ ਦੂਜੇ ਦੇ ਘਰਾਂ ਦੇ ਵਿੱਚ ਜਾ ਜਾ ਕੇ ਸਲਾਹਾਂ ਦੇ ਕੇ, ਜਦੋਂ ਆਪਣੇ ਆਪ ਦੇ ਘਰ ਹੀ ਨਹੀਂ ਆਪਾਂ ਤੋਂ ਸੁਧਰਦੇ ਤੇ ਦੂਜਿਆਂ ਨੂੰ ਆਪਾਂ ਸਲਾਹਾਂ ਦੇਣ ਵਾਲੇ ਕੀ ਹੈ। ਕਈ ਲੋਕ ਕੀ ਕਰਦੇ ਆ, ਆਪ ਦਾ ਵੇਂਹਦੇ ਨਹੀਂ ਅੱਗਾ ਵੀ ਮੇਰੇ ਅੱਗੇ ਪਿੱਛੇ ਕੀ ਹੈ, ਤੇ ਦੂਜਿਆਂ ਨੂੰ ਆ ਕੇ ਨੇਕ ਸਲਾਹਾਂ ਦੇਣ ਲੱਗੇ, ਤੂੰ ਐਂ ਕਰ ਲੈ। ਕਿ ਦੂਜਿਆਂ ਨੂੰ ਸਲਾਹਾਂ ਦੇਣੀਆਂ ਸੌਖੀਆਂ ਹੁੰਦੀਆਂ, ਆਪਣੇ ਆਪ ਨੂੰ ਸਿਆਣਾ ਸਮਝਦੇ ਆ, ਪਰ ਆਪ ਦਾ ਅੱਗਾ ਪਿੱਛੇ ਹੱਥ ਨਹੀਂ ਮਾਰਦੇ ਕਿਸੇ ਕਿਸੇ ਕਿਵੇਂ ਹੈ। ਇਹਦੇ ਲਈ ਜੀ ਆਪ ਦਾ ਅੱਗਾ ਪਿੱਛਾ ਦੇਖ ਕੇ ਕਿਸੇ ਨੂੰ ਸਲਾਹਾਂ ਦਿਓ, ਕਿਸੇ ਨੂੰ ਬਿਨਾਂ ਮਤਲਬ ਤੋਂ ਸਲਾਹ ਨਾ ਦਿਓ। ਫਿਰ ਜਦੋਂ ਉਹਦੇ ਵਿੱਚ ਫਸ ਜਾਂਦੇ ਹੋ, ਬੇਇੱਜ਼ਤੀ, ਉਹ ਟੈਨਸ਼ਨ, ਉਹ ਫਿਰ ਇਹੋ ਜਿਹੀ ਆਪਣੇ ਦਿਮਾਗ ਦੇ ਵਿੱਚ ਇੱਕ ਬਿਮਾਰੀ ਬਣਾ ਦਿੰਦੀ। ਕਈ ਵਾਰ ਤਾਂ ਆਪਾਂ ਨੂੰ ਟੈਨਸ਼ਨ ਦੀਆਂ ਦਵਾਈਆਂ ਲੈ ਕੇ ਰਾਤਾਂ ਕੱਢਣੀਆਂ ਪੈਂਦੀਆਂ, ਠੀਕ ਹੈ ਨਾ ਜੀ। ਕਈ ਲੋਕ ਤਾਂ ਇੰਨੇ ਵਿਚਾਰੇ ਇੰਨੇ ਇਮੋਸ਼ਨਲ ਹੁੰਦੇ ਆ, ਆਪਣਾ ਆਪ ਹੀ ਖਤਮ ਕਰ ਲੈਂਦੇ। ਇਹਦੇ ਲਈ ਇਹੋ ਜਿਹੀ ਗਲਤੀ ਨਾ ਕਰੋ। ਤੁਸੀਂ ਉਪਾਅ ਕਰੋ, ਉਪਾਅ ਦੇ ਵਿੱਚੋਂ ਤੁਸੀਂ ਲੰਘੋਗੇ। ਉਪਾਅ 8 ਵੀਰਵਾਰ ਕਰਦੇ ਕਰਦੇ ਤੁਹਾਡਾ ਸਲੂਸ਼ਨ ਹੋ ਜਾਊਗਾ, ਤੁਸੀਂ ਬਿਲਕੁਲ ਸੱਚੇ ਖਰੇ ਉਤਰੋਗੇ, ਠੀਕ ਹੈ ਨਾ। ਇਹ ਜੀ ਸੀ ਅੱਜ ਦੀ ਆਪਣੀ ਵੀਡੀਓ, ਕੁਝ ਕੁ ਮੈਂ ਤੁਹਾਨੂੰ ਉਪਾਅ ਦੱਸੇ ਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।